ਪੰਜਾਬ ਸਰਕਾਰ ਵੱਲੋਂ ਨਸ਼ਿਆਂ ਦੇ ਖਾਤਮੇ ਲਈ ਸ਼ੁਰੂ ਕੀਤੀ ਗਈ “ਯੁੱਧ ਨਸ਼ਿਆਂ ਵਿਰੁੱਧ” ਮੁਹਿੰਮ ਤਹਿਤ ਤਰਨ ਤਾਰਨ ਪੁਲਿਸ ਵੱਲੋਂ ਜ਼ਿਲ੍ਹੇ ਦੇ ਨਸ਼ਾ ਪ੍ਰਭਾਵਿਤ ਖੇਤਰਾਂ ਵਿੱਚ ਡੀ ਆਈ ਜੀ ਹਰਮਨਬੀਰ ਸਿੰਘ ਗਿੱਲ ਅਤੇ ਐਸ ਐਸ ਪੀ ਅਭਿਮਨਿਊ ਰਾਣਾ ਦੀ ਅਗਵਾਈ ਹੇਠ ਛਾਪੇਮਾਰੀ ਕੀਤੀ ਗਈ। ਉਹਨਾਂ ਦੱਸਿਆ ਕਿ ਤਰਨ ਤਾਰਨ ਸ਼ਹਿਰ ਵਿਖੇ ਮੁਹੱਲਾ ਮੁਰਾਦਪੁਰਾ ਅਤੇ ਜ਼ਿਲ੍ਹੇ ਵਿੱਚ ਵੱਖ-ਵੱਖ ਥਾਵਾਂ ਤੇ ਸ਼ੱਕੀਆਂ ਦੀ ਤਲਾਸ਼ੀ ਦੇ ਨਾਲ-ਨਾਲ ਪੁਲਿਸ ਵੱਲੋਂ ਸ਼ੱਕੀ ਥਾਵਾਂ ਦੀ ਵੀ ਜਾਂਚ ਕੀਤੀ ਗਈ ਹੈ।
ਪੰਜਾਬ ਸਰਕਾਰ ਵੱਲੋਂ ਜਿੱਥੇ-ਜਿੱਥੇ ਵੀ ਇਲੀਗਲ ਜਗ੍ਹਾ ਤੇ ਘੇਰ ਕੇ ਪ੍ਰਾਪਰਟੀਆਂ ਇਹਨਾਂ ਸਮਗਲਰਾਂ ਵੱਲੋਂ ਬਣਾਈਆਂ ਗਈਆਂ, ਉਹਦੇ ਵਾਸਤੇ ਡਿਸਟ੍ਰਿਕਟ ਲੈਵਲ ਤੇ ਕਮੇਟੀਆਂ ਬਣ ਗਈਆਂ ਨੇ ਡਿਪਟੀ ਕਮਿਸ਼ਨਰਸ ਦੇ ਅੰਡਰ। ਸੋ ਜਿੱਥੇ ਜਿੱਥੇ ਸਾਨੂੰ ਇਹੋ ਜਿਹੇ ਲੱਗਣਗੇ ਵੀ ਇਹਨਾਂ ਦੇ ਬੈਡ ਐਲੀਮੈਂਟਸ ਨੇ, ਗੰਦੇ ਪੈਸੇ ਦੇ ਨਾਲ ਜਿਹੜਾ ਹੈਗਾ ਇਹ ਘਰ ਘਾਟ ਜਾਂ ਕੋਈ ਇਹੋ ਜਿਹਾ ਕੋਈ ਇਹਨਾਂ ਨੇ ਕਮਰਸ਼ੀਅਲ ਜਾਂ ਨਾਨ ਕਮਰਸ਼ੀਅਲ ਇਹੋ ਜਿਹੀਆਂ ਪ੍ਰਾਪਰਟੀਆਂ ਬਣਾਈਆਂ, ਉਹਨਾਂ ਸਾਰਿਆਂ ਨੂੰ ਅਸੀਂ ਈਅਰਮਾਰਕ ਕਰਕੇ ਉਹਨਾਂ ਸਾਰੀਆਂ ਪ੍ਰਾਪਰਟੀਆਂ ਦਾ ਜਿਹੜਾ ਹੈਗਾ ਲੇਖਾ ਜੋਖਾ ਕਰਕੇ ਉਸ ਕਮੇਟੀ ਦੇ ਜਿਹੜਾ ਅੱਗੇ ਰੱਖਾਂਗੇ with documentary and all proofs. ਸੋ ਉਸ ਕਮੇਟੀ ਨੇ ਜੇ ਡਿਸਾਈਡ ਕੀਤਾ ਵੀ ਇਹ ਇਲੀਗਲ ਬਣਾਈ ਗਈ ਆ, ਔਰ ਫਿਰ ਅੱਗੇ ਢਾਉਣ ਦੀ ਕਾਰਵਾਈ ਜਿਹੜੀ ਆ ਉਹਨੂੰ ਅਮਲ 'ਚ ਲਿਆਂਦਾ ਜਾਊਗਾ। ਦੇਖੋ, ਇਹ ਮੁਰਾਦਪੁਰਾ ਏਰੀਆ ਤਰਨ ਤਾਰਨ ਦਾ, ਇਹਦੇ 'ਚ ਕਾਫੀ ਜਿਹੜਾ ਹੈਗਾ ਵਾ ਚਿੱਟੇ ਦਾ ਜਾਂ ਹੋਰ ਨਸ਼ੇ ਦਾ ਜਾਂ ਬੈਡ ਐਲੀਮੈਂਟਸ ਜਿਹੜੇ ਆ, ਉਹਨਾਂ ਦੀ ਇੱਥੇ ਸਾਡੇ ਕੋਲ ਇਨਫੋਰਮੇਸ਼ਨ ਆਉਂਦੀ ਰਹਿੰਦੀ ਹੈ। ਇਸ ਕਰਕੇ ਅੱਜ ਤਰਨ ਤਾਰਨ ਪੁਲਿਸ ਨੇ ਅਭਿਮਨਿਊ ਆਪਣੇ ਐਸਐਸਪੀ ਤਰਨ ਤਾਰਨ, ਉਹਨਾਂ ਦੇ ਲੀਡਰਸ਼ਿਪ 'ਚ ਅੱਜ ਕਾਸੋ ਆਪਰੇਸ਼ਨ ਜਿਹੜਾ ਇਸ ਏਰੀਏ 'ਚ ਚਲਾਇਆ। ਸੋ ਮੈਂ ਡੀਜੀਪੀ ਸਾਹਿਬ ਪੰਜਾਬ ਦੇ ਹੁਕਮਾਂ ਦੇ ਨਾਲ ਇਹਨੂੰ ਸੁਪਰਵਾਈਜ਼ ਕਰਨ ਲਈ ਪਹੁੰਚਿਆ। ਸੋ ਇਹ ਅਸੀਂ ਜਿੰਨੇ ਵੀ ਸਾਡੇ ਇੱਥੇ ਡਰੱਗ ਸਮਗਲਰਸ ਨੇ ਜਾਂ ਪੈਡਲਰਸ ਨੇ ਜਾਂ ਜਿਹੜੇ ਨੁੱਕਰਾਂ 'ਚ ਆਣ ਆਣ ਕੇ ਵੇਚਦੇ ਆ, ਜੋ ਵੀ ਸਾਡੇ ਕੋਲ ਇਹਨਾਂ ਬਾਰੇ ਸੀਕ੍ਰੇਟ ਇਨਫੋਰਮੇਸ਼ਨਸ ਆ, ਉਹ ਸਾਰਿਆਂ ਨੂੰ ਅਸੀਂ ਚੈੱਕ ਕਰਾਂਗੇ ਔਰ ਇਹਨਾਂ ਦੀਆਂ ਜਿੰਨੀਆਂ ਵੀ ਪ੍ਰਾਪਰਟੀਆਂ ਹੈਗੀਆਂ ਉਹਨਾਂ ਨੂੰ ਵੱਖਰੇ ਤੌਰ ਤੇ ਵੈਰੀਫਾਈ ਕੀਤਾ ਜਾਊਗਾ ਔਰ ਇਹਨਾਂ ਦੀਆਂ ਹਿਸਟਰੀ ਸ਼ੀਟਸ ਖੋਲ੍ਹ ਕੇ ਜਿਨ੍ਹਾਂ ਦੇ ਉੱਤੇ ਤਿੰਨ ਜਾਂ ਤਿੰਨ ਤੋਂ ਵੱਧ ਮੁਕੱਦਮੇ ਆ, ਉਹਨਾਂ ਨੂੰ ਅਸੀਂ ਜਿਹੜੇ ਹਿਸਟਰੀ ਸ਼ੀਟਰ ਬਣਾਵਾਂਗੇ। ਬਸਤਾ, ਊੜਾ ਐੜਾ ਈੜੀ, ਸਾਡੇ ਜਿਹੜੇ ਉਹ ਤਿੰਨ ਤਰ੍ਹਾਂ ਦੇ ਹਿਸਟਰੀ ਸ਼ੀਟ ਹੁੰਦੇ। ਜਿੱਦਾਂ ਜਿੱਦਾਂ ਇਹਨਾਂ ਦੇ ਜਿੱਦਾਂ ਜਿੱਦਾਂ ਦੇ ਇਹਨਾਂ ਦੇ ਖਿਲਾਫ, ਜਿੱਦਾਂ ਜਿੱਦਾਂ ਦੇ ਇਹਨਾਂ ਦਾ ਪੁਰਾਣਾ ਜਿਹੜਾ ਹੈਗਾ ਵਾ ਇਹਨਾਂ ਦੇ ਖਿਲਾਫ ਮੁਕੱਦਮੇ ਦਰਜ ਨੇ, ਜੋ ਵੀ ਇਹਨਾਂ ਦੇ ਉੱਤੇ ਪੁਰਾਣੀਆਂ ਕਾਰਵਾਈਆਂ ਹੋਈਆਂ, ਇਹਨਾਂ ਨੂੰ ਕਲੋਜ਼ ਅੱਗੇ ਵੀ ਵਾਚ ਰੱਖਣ ਲਈ, ਇਹਨਾਂ ਤੇ ਸਰਵੇਲੈਂਸ ਰੱਖਣ ਲਈ ਇਹ ਹਿਸਟਰੀ ਸ਼ੀਟਸ ਜਿਹੜੀਆਂ ਵਾ ਇਹ ਕੰਸਰਨ ਥਾਣੇ ਦੇ ਵਿੱਚ ਖੋਲ੍ਹੀਆਂ ਜਾਣਗੀਆਂ। ਔਰ ਜਿੰਨੇ ਵੀ ਇਹਨਾਂ ਦੇ ਅਚਲ ਤੇ ਚੱਲ ਜਾਇਦਾਦ ਆ, ਜਿਹੜੀ ਚੱਲ ਜਾਇਦਾਦ ਆ ਜਿਹਦੇ 'ਚ ਫੋਰ ਵੀਲਰ, ਟੂ ਵੀਲਰ, ਕੋਈ ਵੀ ਟਰੱਕ, ਬੱਸ, ਘੁੜਕਾ, ਕੋਈ ਟਰੈਕਟਰ, ਉਹ ਸਾਰੇ ਜਿਹੜੇ ਹੈਗੇ ਉਹਨਾਂ ਨੂੰ ਪ੍ਰੋਪਰ ਤਰੀਕੇ ਨਾਲ ਵੈਰੀਫਾਈ ਕੀਤਾ ਜਾਊਗਾ ਕਿ ਵੈਦਰ ਉਹ ਜਿਹੜੇ ਹੈਗੇ ਇਸ ਚੀਜ਼ ਲਈ, ਇਸ ਸਮਗਲਿੰਗ ਲਈ ਜਾਂ ਇਸ ਡਰੱਗਸ ਦੀ ਸਮਗਲਿੰਗ ਲਈ ਤੇ ਨਹੀਂ ਵਰਤੇ ਜਾਂਦੇ। ਸੋ ਉਹਨਾਂ ਦੀ ਪ੍ਰੋਪਰ ਡਾਕੂਮੈਂਟੇਸ਼ਨ, ਜਿੰਨੀ ਵੀ ਆ ਡਾਕੂਮੈਂਟਸ, ਉਹ ਸਾਰੇ ਚੈੱਕ।